ਯੂਰੀਏ ਦਾ ਥੈਲਾ ਲਿਆਂਦਾ, ਥੱਲੇ ਐਂ ਪਾਣੀ ਚੋਂਦਾ ਇਹਦੇ ਗਰਮੀ 'ਚ। ਦੇਖੋ, ਬਾਲਟੀ ਇੱਕ ਕੱਢੀ ਆ ਕੱਖਾਂ 'ਚ ਪਾਉਣ ਨੂੰ, ਚੋਂਦਾ। ਸਵੇਰੇ ਕਰੀ ਤੀ ਸਪਰੇਅ। ਰੇਹ ਪਾਉਣਾ ਕੱਖਾਂ 'ਚ, ਵਿੱਚੇ ਸਬਜ਼ੀ 'ਚ ਪਾ ਦੇਣਾ ਆਪਾਂ ਭੋਰਾ ਭੋਰਾ। ਗੋਭੀ ਆ ਇਹ, ਗੋਭੀ ਹੋ ਜੂਗੀ। ਆਹ ਸਾਗ ਆ। ਮੇਥੇ ਤਾਂ ਗਏ ਮੀਂਹ ਨਾਲ। ਪਾਲਕ ਬਚ ਗਈ। ਤਾਂ ਪਤਾ ਨਹੀਂ ਕਾਹਤੇ ਇੰਨੀ ਲੰਗ ਮਾਰਦਾ, ਪੈਰ ਤਾਂ ਠੀਕ ਆ ਥੱਲੇ। ਚੱਲ। ਇਹ 'ਚ ਪਾਉਣਾ ਰੇਹ ਆਪਾਂ ਨੇ। ਇਹਨੂੰ ਕਰੀ ਤੀ ਸਵੇਰੋਂ ਮੱਕੀ ਨੂੰ ਸਪਰੇਅ ਭਾਈ। ਸਪਰੇਅ ਕਾਹਦੀ ਕਰੀਏ? ਸਪਰੇਅ ਗਧਾ ਵੇਲ ਦੀ। ਗਧਾ ਵੇਲ ਹੋ ਗਈ ਇਹ 'ਚ ਬਹੁਤ ਜ਼ਿਆਦਾ। ਉਹ ਪਰਲੇ ਪਾਸੇ ਆ ਦਿਖਾਉਣਾ ਤੁਹਾਨੂੰ। ਇਹਦੇ ਵਿੱਚ ਸਰੋਂ ਵੀ ਆ, ਸਰੋਂ ਤਾਂ ਨਹੀਂ ਛੱਡਣੀ ਗਧਾ ਵੇਲ ਵਾਲੀ ਨੇ। ਦੇਖੀਏ ਵੀ ਛੱਡ ਦੂਗੀ, ਪਤਾ ਨਹੀਂ ਮੈਨੂੰ। ਇੰਨੀ ਮੱਕੀ ਪਾਈ ਇਹ 'ਚ, ਸਭ ਵਿੱਚੇ ਧਰਤੀ ਖਾ ਗਈ, ਕੋਈ ਜਾਨਵਰ ਚੁੱਕ ਗਏ। ਤਾਂ ਹੀ ਕਹਿੰਦੇ ਨੇ ਬੀ ਵੱਧ ਪਾਵੇ। ਜੀਰੀ ਚੈੱਕ ਕਰ ਲਓ ਆਪਣੀ। ਬਾਬਾ ਅਨਾਊਂਸਮੈਂਟ ਕਰਦਾ ਜੰਡਿਆਲੇ, ਕਹਿੰਦਾ ਦੁੱਧ ਦੇ ਗੱਫੇ ਦੇ ਜਾਓ, ਜਿਹਦੇ ਹੈਗਾ ਦੁੱਧ।
ਦਿਖਾਵਾਂ ਫਿਰ ਗਧਾ ਵੇਲ ਤੁਹਾਨੂੰ, ਦੇਖਿਓ ਗਧਾ ਵੇਲ। 6 ਕਿਲੋ ਕਨਾਲ ਦੀ ਮੱਕੀ ਪੈਂਦੀ ਆ, ਦੇਖੋ। 12-14 ਕਿਲੋ ਮੱਕੀ ਪਾਈ ਹੋਵੇ ਇਹ 'ਚ। ਮੱਕੀ ਦਾ ਡੰਡਾ ਕਿਤੇ ਕਿਤੇ ਦਿਖਦਾ, ਜਾਨਵਰ ਚੁੱਗ ਗਏ। ਗਧਾ ਵੇਲੇ ਗਧਾ ਵੇਲ ਚਮਕਦੀ ਆ। ਗਧਾ ਵੇਲ ਦੀ ਕਰਤੀ ਹੁਣ ਸਪਰੇਅ। ਬਾਕੀ ਇਹਦੇ ਕਰਮ ਆ। ਠੀਕ ਹੈ, ਐਂ ਚੁੱਕ ਕੇ ਪਾ ਦੇਣੀ ਆ ਹੁਣ ਤਾਂ ਫਿਰ, ਨਹੀਂ ਗਧਾ ਵੇਲ ਤਾਂ ਮਰ ਜਾਣੀ ਆ। ਮੱਕੀ ਹੋਊਗੀ ਠੀਕ ਹੈ, ਸਾਗ ਵੀ ਪਾਇਆ ਹੋਇਆ ਆਪਣਾ, ਜਿਹਨੂੰ ਸਰ੍ਹੋਂ ਕਹਿ ਦਿੰਦੇ ਆ। ਦੇਖੋ, ਸਾਈਡਾਂ ਤੇ ਮੈਂ ਛੱਡੀ ਤਾਂ ਹੈਗੀ ਆ ਸਪਰੇਅ, ਮਾਰੀ ਨਹੀਂ। ਮੈਂ ਵੀ ਚਲੋ ਸਾਗ ਹੋ ਜੂ, ਪਰ ਜੇ ਮਰ ਗਈ, ਮਰ ਗਈ। ਆਹ ਬਤਾਊਆਂ ਦੇ ਬੂਟੇ ਲਿਆਂਦੇ ਆ, ਸਿਆਲ 'ਚ ਲੱਗਦੇ ਆ ਬਤਾਊਂ, ਖਾਲ ਪਰ ਲਾਏ ਹੋਏ ਨੇ ਆ ਦੇਖੋ। ਆਹ ਰਸਤਾ ਆਪਣਾ। ਆਹ ਬਾਜਰਾ ਵੱਢਦਾ ਹੁੰਦਾ ਮੈਂ ਸਾਈਡਾਂ ਤੋਂ ਹੁਣ। ਇਹ ਛੱਡਿਆ ਹੋਇਆ ਦੇਖੋ ਖਾਲ ਪਰ। ਵੈਦਰ ਚੈੱਕ ਕਰੋ ਨਾਲ ਦੀ ਨਾਲ। ਜੇ ਨਾ ਕਹਿੰਦੇ ਬੂਟੇ ਲਾਉਣੇ ਆ ਤਾਂ ਮੌਸਮ ਸਭ ਤੋਂ ਵਧੀਆ, ਸਭ ਤੋਂ ਵਧੀਆ ਤਾਂ ਕਹਿੰਦੇ। ਆਹ ਆੜੂ ਦਾ ਬੂਟਾ, ਠੀਕ ਹੈ ਜੀ, ਉੱਥੇ ਖੜਾ ਤਾ ਇਹ ਗੱਭੇ ਪਰਲੇ ਕਿਆਰੇ 'ਚ, ਉਹ ਤਾਂ ਵਾਹੁਣਾ। ਮੈਨੂੰ ਪੱਟ ਲਿਆ, ਇਹਦੀ ਅੱਧ ਤੋਂ ਵੱਧ ਜੜ ਮੇਰੇ ਤੋਂ ਟੁੱਟ ਗਈ, ਪਰ ਇਹ ਅੱਧੀ ਜੜ ਦੇ ਸਿਰ ਤੇ ਹੀ ਹਰਾ ਹੋ ਗਿਆ। ਤਾਂ ਕਰਕੇ ਤੁਹਾਨੂੰ ਕਹਿੰਦਾ ਵੀ ਜਿਹਨੇ ਲਾਉਣਾ ਤਾਂ ਲਾ ਲਓ ਬੂਟੇ ਹੁਣ। ਮੇਥੇ ਮਰਨ ਦਾ ਕਾਰਨ ਇੱਥੇ ਇੱਕੋ ਆ, ਅਵਲਾ ਤਾਂ ਖਾਸੇ ਹਰੇ ਆ ਹਲੇ, ਕੈਮਰੇ 'ਚ ਮਰੇ ਹੋਏ ਦੇਖਦੇ ਆ ਵੀ ਇਹ ਨੀਵੀਂ ਆ ਜਗ੍ਹਾ। ਧਨੀਆ ਲਾਇਆ ਤਾ ਇਹ 'ਚ ਨਵਾਂ ਪਰਸੋਂ ਚੌਥੇ, ਹਲੇ ਜੰਮਿਆ ਨਹੀਂ। ਜੇ ਮਰ ਗਿਆ ਤਾਂ ਇਹ 'ਚ ਵੀ ਮੰਨ ਲਓ ਉਹ ਕਰ ਦੇਣਾ। ਧਨੀਆ ਜ਼ਰੂਰ ਲਾਵਾਂਗੇ, ਪਰ ਪਹਿਲਾਂ ਮਿੱਟੀ ਪਾਵਾਂਗੇ। ਆਹ ਸਾਗ ਸਰ੍ਹੋਂ ਦਾ, ਘਈਏ ਬਥੇਰੇ ਉਤਰਦੇ ਆ ਇੱਧਰ। ਉਹ ਪਰਲੀਆਂ ਵੇਲਾਂ ਨੂੰ ਉਤਰਦੇ ਹੁੰਦੇ ਆ। ਆਹ ਵੇਲ ਕੌਲਾ ਟੱਪ ਗਈ ਤੀ, ਵੱਢੀ ਇੱਕ ਦਿਨ, ਫਿਰ ਜ਼ਿਆਦਾ ਹੀ ਵੱਢ ਹੋ ਗਈ ਥੱਲੇ ਤੋਂ। ਮੈਨੂੰ ਤਾਂ ਆਸ ਨਹੀਂ ਤੀ ਵੀ ਫੁੱਟੂਗੀ। ਮੌਸਮ ਚੈੱਕ ਕਰੋ, ਮੌਸਮ ਕਿੱਦਾਂ ਦਾ। ਪੂਰੀ ਬੱਦਲਵਾਈ ਅੱਜ। ਚਾਰੇ ਪਾਸੇ ਦਿਖਾਤਾ ਤੁਹਾਨੂੰ।
ਉਹ ਮਾਂ ਪਿਓ ਨੇ ਸਰੋਂ ਬੀਜੀ ਹੋਈ ਆ ਗਾੜ੍ਹੀ। ਆ ਲਓ, ਜ਼ਿਆਦਾ ਛਿੱਟਾ ਦੇ ਤਾ ਸਰੋਂ ਦਾ। ਕਈਏ ਤਾਂ ਇੰਨੇ ਕੁ ਉਤਰਦੇ ਆ, ਉਹ ਦੇਖੋ ਕੰਧ ਨਾਲ ਵੀ ਲਮਕਦਾ ਇੱਕ ਕਈਆ। ਮੈਂ ਕਿਹਾ ਮਾਂ ਤੁਹਾਨੂੰ, ਆਹ ਦੇਖੋ ਲਮਕਦਾ ਕਈਏ ਬਥੇਰੇ ਉਤਰਦੇ ਆ। ਉੱਥੇ ਭਰਿੰਡਾਂ ਨੇ, ਠਾਲ ਕੇ ਦੇਖੀਏ। ਉੱਡਦੀਆਂ ਨੇ, ਉੱਡਦੀਆਂ ਨੇ, ਉਹ ਉੱਡਦੀਆਂ ਨੇ, ਉੱਡਦੀਆਂ। ਆਹ ਦੇਖੋ ਕਿੰਨੀਆਂ ਉੱਡ ਗਈਆਂ, ਉੱਡਦੀਆਂ, ਉੱਡਦੀਆਂ, ਉੱਡਦੀਆਂ। ਕੈਮਰੇ 'ਚ ਦਿਖਦੀਆਂ ਨੇ ਉੱਡਦੀਆਂ, ਦੇਖੋ। ਸ਼ਾਮ ਟਾਈਮ ਦਾ ਮੌਸਮ ਆਪਣੇ ਕੈਮਰੇ 'ਚ ਬਹੁਤ
ਆਹ ਹੈਗੀਆਂ ਬਥੇਰੀਆਂ।
ਕਾਟੋਆਂ।
ਧਿਆਣੀਆਂ ਨੇ ਵੀ ਕਿੱਥੇ ਚਲੇ ਗਏ ਦਾਣੇ।
ਕਿੱਥੇ ਗਈ? ਭੱਜ ਗਈ।
ਆਹ ਬੈਠੀ ਆ।
ਕੈਮਰੇ 'ਚ ਨਹੀਂ ਆਉਂਦੀ।
ਗਿੱਲਾ ਹੋ ਗਿਆ, ਹੁਣ ਨਹੀਂ ਇੰਨਾ ਆਉਂਦੀਆਂ।
ਮਿੱਟੀ ਪੱਕ ਲੈ ਬੂਬੂ ਜਾਣਾ ਤਾਂ ਬਾਜੇ ਪੱਕ ਲੈ। ਆਹ ਉਹਦੇ ਬੈਠਾ ਢੇਰ 'ਚ।
ਚੁੰਡੀਆਂ ਖਾਂਦਾ ਉਹ ਆਪਦਾ ਇੰਤਜ਼ਾਮ ਢਿੱਡ ਭਰ। ਜਾਨਵਰਾਂ ਦਾ ਵਧੀਆ ਸਿਸਟਮ ਆ। ਆਪਦਾ ਓਨਾ ਕੁ ਕਰਦੇ ਆ ਜਿੰਨਾ ਖਾਣਾ।
ਓਨਾ ਕੁੱਟ ਲੈਂਦੇ ਆ।
ਹਾਂ, ਉਨੀ ਟਮਾ ਲੱਗੀ, ਖਾ ਕੇ ਚਲੇ ਜਾਂਦੇ ਆ, ਸਵੇਰੇ ਆ ਜਾਂਦੇ ਆ। ਕਿਸੇ ਨਾਲ ਦੇਣਾ ਨਹੀਂ, ਲੈਣਾ ਨਹੀਂ, ਕੋਈ ਜਾਣਾ ਨਹੀਂ, ਆਉਣਾ ਨਹੀਂ ਕਿਸੇ ਦੇ।
ਗੱਲ ਪੱਕੀ ਆ।
ਵਧੀਆ ਮੈਨੂੰ ਤਾਂ ਲੱਗਦੀ।
ਆਹ ਦੇ ਤੋਤੇ ਖਾਂਦੇ।
ਤੇ ਇਹਨਾਂ ਦੀ ਜ਼ਿੰਦਗੀ ਵਧੀਆ।
ਢਿੱਡ ਭਰ ਜਾਂਦਾ ਹੋਊਗਾ।
ਹਾਂ, ਆਹ ਦੇਖ ਲੈ ਗਿਆ।
ਲੈ ਗਿਆ।
ਬਸ।
ਬਹਿ ਕੇ ਖਾਊ। ਪਰਮਾਤਮਾ ਨੇ ਸਭ ਜੀਵਾਂ ਦਾ
ਬੱਦਲ ਹੋਏ, ਆਪਾਂ ਨੂੰ ਸੌ ਫਿਕਰ ਆ, ਬਾਲਣਾ ਉਹ ਕਰ ਲਈਏ, ਬੰਦਾ ਉਹ ਇਕੱਠਾ ਕਰ ਲਵੇ, ਉਹ ਇਕੱਠਾ ਕਰ ਲਵੇ। ਇਹਨਾਂ ਨੇ ਟਾਈਮ ਟੂ ਟਾਈਮ ਖਾਣਾ। ਚੱਲ ਇਹਨਾਂ ਨੇ ਕਿਹੜਾ ਕਰਜ਼ਾ ਦੇਣਾ ਕਿਸੇ ਦਾ, ਖਾਣਾ ਹੀ ਆ ਕੱਲਾ।
ਐਂ ਤਾਂ ਕੀੜੀ ਪਤਾ ਨਹੀਂ ਕਿੰਨੇ ਚਿਰ ਦਾ ਰਾਸ਼ਨ ਜਮ੍ਹਾਂ ਕਰਕੇ ਰੱਖਦੀ ਹੈ।
ਉਹ ਤਾਂ ਵੱਜ ਹੀ ਆ ਕਿਸੇ ਕੀੜੀ। ਆ ਵਧੀਆ ਨਾਲ ਇਹ ਵੀ ਬਿਮਾਰ ਬਮੂਰ ਹੁੰਦੇ ਹੋਣਗੇ ਵਿਚਾਰੇ।
ਜਾਨਵਰ, ਹਾਂ।
ਬੁਖਾਰ ਬੁਖੂਰ ਚੜ੍ਹਦਾ ਹੋਊ ਇਹਨਾਂ ਨੂੰ, ਫਿਰ ਇਹ ਕਿਵੇਂ ਲੋਟ ਹੁੰਦੇ ਹੋਣੇ?
ਕੁਦਰਤ ਆ ਬਸ।
ਹਾਂ। ਉਹ ਖਮਾਣੋ ਅੱਗੇ ਭਾਈ ਚਿੜੀਆਂ ਨਹੀਂ ਦਿੰਦਾ ਤੇ ਹੁਣ ਉੱਥੇ ਹੈ ਉਹ ਨਹੀਂ ਉਹ।
ਹੈਗਾ ਤਾਂ ਭਾਈ ਤਾਂ ਹੈਗਾ, ਉਹ ਚਿੜੀਆਂ ਵੇਚਣ ਤੋਂ ਹਟ ਗਿਆ।
ਉਹਨੂੰ ਪੁੱਛਣਾ ਵੀ ਸਾਨੂੰ ਦੇ ਦੇ ਦੇਖੀਂ, ਪਰ ਆਪਾਂ ਤਾਂ ਅੰਦਰ ਵਿੱਚ ਨਹੀਂ ਰੱਖ ਹੋਣੀਆਂ।
ਗੀਜ਼ਰ ਦਾ ਐਲੀਮੈਂਟ।
ਇੱਕ ਦਿਨ ਇੱਕ ਭਾਈ ਕਹਿੰਦਾ ਤਾਂ, ਕਹਿੰਦਾ ਜੇ ਵੱਧ ਨਹੀਂ, ਜੇ ਤੁਹਾਡੇ ਤੋਂ ਕੋਈ ਵੀ ਜਾਨਵਰ ਲੈ ਹੁੰਦਾ ਜਿਹੜਾ
ਉਹ ਛਡਾਉਂਦਾ ਉਹ ਬੰਤ ਪ੍ਰਧਾਨ।
ਹਾਂ।
ਉਹ ਕਹਿੰਦਾ ਮੈਨੂੰ ਜਿੰਨੇ ਪੈਸੇ ਮਿਲ ਜਾਂਦੇ ਆ, ਮੈਂ ਜਾਨਵਰ ਲੈ ਕੇ ਛਡਾ ਦਿੰਦਾ।
ਹਾਂ, ਆਜ਼ਾਦੀ ਆ ਕਹਿੰਦਾ ਕਿਸੇ ਦੀ। ਉਹ ਤਾਂ ਬਹੁਤ ਪੁੰਨ ਆ ਨਾ। ਫਿਰ ਆਪਾਂ ਤੋਂ ਰੱਖੀਆਂ ਵੀ ਨਹੀਂ ਜਾਣੀਆਂ ਵਿੱਚ, ਲਿਆ ਕੇ ਉਡਾ ਦੇਵੇ, ਫਿਰ ਆਪਣੇ ਕੋਲ ਆਉਣਗੀਆਂ ਮੁੜ ਕੇ?
ਨਾ।
ਲਾ ਵੀ ਐਂ ਤਾਂ।
ਜਿਹਨੂੰ ਆਜ਼ਾਦੀ ਮਿਲ ਜਾਂਦੀ ਆ, ਉਹ ਕਾਹਦਾ ਹੁੰਦਾ ਕੈਦ 'ਚ।
ਇਮਾਨਦਾਰੀ ਤਾਂ ਚਾਹੀਦੀ ਆ ਮਾੜੀ।
ਆਹ ਕੱਲਾ ਐਲੀਮੈਂਟ 35-40 ਰੁਪਏ ਦਾ ਵਿਕਦਾ ਆ ਕਬਾੜ 'ਚ।
ਜੀ ਕਰਦਾ ਇੱਥੇ ਮੰਜਾ ਡਾਹ ਕੇ ਸੌਂ ਜਾਵੇ ਬੰਦਾ ਬਾਹਰ ਹੀ, ਅੰਦਰ ਤਾਂ ਜਾਂਦਾ ਕਈ ਵਾਰ।
ਮੌਸਮ ਠੰਡਾ ਹੈ। ਅੱਜ ਮੌਸਮ ਠੰਡਾ ਹੈ।
ਇੱਥੇ ਰਹਿ ਲਓ।